ਹਾਂਜੀ, ਕੀ ਹਾਲ ਚਾਲ ਆ ਬਾਬਿਓ, ਕਾਇਮ ਹੋ? ਆਪਾਂ ਹੀ ਬਾਬਿਓ ਪੂਰੇ ਕਾਇਮ ਆ। ਬਾਬਿਓ ਸਿਗਨਲ ਤੇ ਖੜੇ ਆ, ਮਾਮੇ ਵੀ ਖੜੇ ਨਾਲ ਦਲੇ ਯਾਰ, ਕੈਮਰਾ ਉੱਤੇ ਨਹੀਂ ਚੱਕ ਸਕਦੇ। ਇੰਸਟਾ, ਇੱਕ ਮਿੰਟ ਬਾਬਿਓ, ਇੱਕ ਮਿੰਟ, ਕਰਦੇ ਆ ਗੱਲਾਂ ਬਾਤਾਂ। ਹੋਰ ਬਾਬਿਓ ਕਾਇਮ ਹੋ? ਤੇ ਬਾਬੇ ਤੁਹਾਨੂੰ ਗੁਰੂ ਘਰ ਦਿਖਾਉਣਾ ਕੈਲਗਰੀ ਦਾ। ਇੱਕ ਸੈਕਿੰਡ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਉਹ ਦੇ ਬਾਬੇ, ਇੱਕ ਮਿੰਟ, ਸਟਾਪ ਸਾਈਨ ਆਊਗਾ, ਤੁਹਾਨੂੰ ਮੈਂ ਉੱਥੇ ਜਾ ਕੇ ਦਿਖਾਉਣਾ। ਬਾਕੀ ਮੌਸਮ ਗਜ਼ਬ ਆ ਪੂਰਾ, ਤੋਬਾ ਤੋਬਾ ਹੋਈ ਪਈ ਆ। ਫਾਰਮੇਸੀ ਬਾਬੇ, ਉਹ ਇੱਥੇ ਆਪਣਾ ਫੈਮਿਲੀ ਡਾਕਟਰ ਆ ਉਰੇ।
10 ਵੱਜ ਗਏ ਤੇ ਦਿਨ ਦਾ ਦਿਨ ਆ।
ਉਹੀ ਤਾਂ ਗੱਲ ਆ, ਇੱਥੇ ਯਾਰ ਛਿਪਦਾ ਹੀ ਨਹੀਂ ਹੈਗਾ ਬਾਬੇ ਉਹ ਦਿਨ ਯਾਰ। ਦੇਖੋ ਆ 10 ਵਜੇ ਪਏ ਨੇ, ਆ ਦੇਖੋ, ਹਾਂ ਆ ਦੇਖੋ, ਦਿਨ ਉਵੇਂ ਹੀ ਖੜਾ। ਬਾਕੀ ਗੁਰੂ ਘਰ ਉੱਥੇ ਆ ਬਾਬੇ ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ ਸੱਚੇ ਪਾਤਸ਼ਾਹ ਜੀਓ, ਕਿਰਪਾ ਕਰਿਓ ਸਭ ਤੇ। ਬਾਕੀ ਬਾਬੇ ਘਰੇ ਚੱਲਦੇ ਆ ਹੁਣ। ਦਿਨ ਬਈ ਗਰਮੀ 'ਚ ਤਾਂ ਨਾ ਬਾਹਲੇ ਵੱਡੇ ਹੋ ਜਾਂਦੇ ਨੇ ਯਾਰ, ਬਾਹਲੇ ਨਜਾਇਜ਼ ਵੱਡੇ ਹੋ ਜਾਂਦੇ ਨੇ। ਬਾਕੀ ਮੇਰੇ ਭਰਾ ਜਿੰਨੇ ਵੀ ਆਪਾਂ ਨੂੰ ਇੰਸਟਾ ਤੇ ਦੇਖਦੇ ਨੇ ਜਾਂ ਫੇਸਬੁੱਕ, YouTube ਤੇ ਦੇਖਦੇ ਨੇ ਨਾ, ਵੀਰ ਬਣ ਕੇ ਤੁਸੀਂ ਕਮੈਂਟ ਕਮੁੰਟ ਨਹੀਂ ਛੱਡਦੇ ਯਾਰ ਥੱਲੇ, ਨਾ ਸ਼ੇਅਰ ਕਰਦੇ ਹੋ ਨਾ ਲਾਈਕ ਕਰਦੇ ਹੋ ਬ్రో। ਦੇਖਦੇ ਤਾਂ ਜੱਟੋ ਤੁਸੀਂ ਬਹੁਤ ਹੋ, ਇੱਕ ਨੰਬਰ ਜੌਬ ਹੀ ਹੋ ਜਾਂਦੀ ਆ। ਕਰਿਆ ਕਰੋ ਵੀਰੇ ਯਾਰ, ਫੋਲੋ ਵਗੈਰਾ ਕਰੋ ਯਾਰ, ਉਹਨਾਂ ਨੇ ਕਰਵਾਓ ਆਪਣੇ ਯਾਰਾਂ ਬੈਲੀਆਂ ਤੋਂ। ਬਾਕੀ ਹੁਣ ਦੇਖੋ ਦੇਖੋ ਹਨੇਰਾ ਜਿਹਾ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ ਬਾਬੇ, ਕੈਮਰੇ 'ਚ ਤੁਹਾਨੂੰ ਲੱਗਦਾ ਹੋਊਗਾ ਨਾ। ਹਾਂ ਬਾਬੇ, ਆ ਤੇ ਖੰਡਾ ਗੱਡੀ ਵਾਸ਼ ਕਰਵਾ ਕੇ ਲੈ ਕੇ ਆਇਆ ਬਾਬਿਓ, ਪਰ ਸਵੇਰੇ ਤੁਹਾਨੂੰ ਪਤਾ ਮੰਡੇ ਆ, ਫੇਰ ਨਿਕਲ ਜਾਣਾ ਕੰਮ ਤੇ ਯਾਰ। ਇੱਕ ਬਾਬੇ ਤੁਹਾਨੂੰ ਇੱਥੇ ਉਹ ਦਿਖਾਵਾਂ, ਚੱਲ ਇੱਥੇ ਵਾਲੇ ਭਰਾਵਾਂ ਦਾ ਸਭ ਨੂੰ ਪਤਾ ਹੀ ਆ ਜਿਹੜੇ ਆਪਣੇ ਇੰਡੀਆ ਵਾਲੇ ਨੇ। ਆਹ ਦੇਖੋ ਯਾਰ, ਆਪਣੇ ਕੀ ਹੁੰਦਾ ਬਈ, ਦੇਖ ਲਓ ਰੇਲਵੇ ਸਟੇਸ਼ਨ ਤੇ ਕਿਵੇਂ ਗਾਹ ਪੈਂਦਾ ਹੁੰਦਾ ਨਾ। ਆਹ ਚੈੱਕ ਕਰੋ, ਹੈ ਕੋਈ ਹੈਗਾ ਕੋਈ ਦੱਸ ਦੋ। ਲੈ ਦੇਖ। ਹਾਂਜੀ ਬਾਬੇ, ਮੈਂ ਹੁਣ ਦਿਖਾਉਂਦਾ ਸੀ, ਉਹ ਫੋਨ ਆ ਗਿਆ ਸੀ ਵਿੱਚ। ਮੈਂ ਕਿਹਾ ਕੋਈ ਹੈਗਾ, ਦੇਖੋ ਆ ਰੇਲ ਨਿਕਲ ਕੇ ਗਈ ਆ ਤੁਹਾਡੇ ਸਾਹਮਣੇ, ਆ ਰੇਲ ਦੀ ਲਾਈਨ ਆ। ਦੇਖ ਲਓ ਆਪਣੇ, ਦੇਖ ਲਓ ਬਾਬਿਓ ਕਿੰਨਾ ਕੀ ਯਾਰ ਪੀ ਪਾ ਪੂ ਚੱਲੀ ਤੁਰੀ ਆਉਂਦਾ ਨਾ ਬਈ, ਇੰਨਾ ਕੀ ਆਹੀ ਫਰਕ ਆ ਯਾਰ। ਇੱਥੇ ਯਾਰ ਲੋਕ ਚਾਹੇ ਆਪਣੇ ਵਾਲੇ ਵੀ ਆ ਉੱਥੋਂ ਆ, ਮੈਂ ਵੀ ਉੱਥੋਂ ਹੀ ਆਇਆ ਪੰਜਾਬ ਤੋਂ, ਮੈਂ ਵੀ ਆਪਾਂ ਮੈਨੂੰ ਵੀ ਹੁੰਦਾ ਜਿੱਧਰ ਜੀ ਨਿਕਲ ਜਾ ਉੱਧਰ ਜੀ ਨਿਕਲ ਜਾ, ਪਰ ਯਾਰ ਇੱਥੇ ਆ ਕੇ ਪਤਾ ਲੱਗਦਾ ਬਈ ਯਾਰ ਜਿਹੜੇ ਰੂਲ ਨੇ ਤਾਂ ਬਈ ਰੂਲ ਨੇ ਯਾਰ, ਹਨਾ। ਆਪਣੇ ਵੀ ਯਾਰ ਹੋਣੇ ਚਾਹੀਦੇ ਨੇ ਵਧੀਆ, ਜਾਂ ਨਾ ਯਾਰ ਆਪਣੇ ਐਕਸੀਡੈਂਟ ਕਿੰਨੇ ਹੁੰਦੇ ਨੇ, ਨਾ ਇਹੋ ਜਿਹੀ ਕੋਈ ਦੁਰਘਟਨਾ ਘਟੇ ਕਿ ਨਹੀਂ ਯਾਰ। ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ ਸਭ ਤੇ। ਆ ਗਏ ਬਾਬਿਓ ਘਰੇ। ਚਲੋ ਠੀਕ ਆ ਬਾਬਿਓ, ਲਵ you ਆ। ਪਰ ਯਾਰ ਚੱਕ ਦਿਆ ਕਰੋ ਬਾਬਿਓ, ਕਮੈਂਟ ਕਮੂੰਟ ਸਿੱਟਿਆ ਕਰੋ ਯਾਰ, ਦੇ ਦਿਆ ਕਰੋ ਹੌਸਲਾ, ਪੁੱਛ ਲਿਆ ਕਰੋ ਉਹਦੇ ਭਾਈ ਦਾ ਹਾਲ ਚਾਲ, ਸ਼ੇਅਰ ਸ਼ੂਰ ਕਰ ਦਿਆ ਕਰੋ ਵੀਰ ਬਣ ਕੇ, ਨਾਲੇ ਕਰਾਇਆ ਕਰੋ ਲਾਈਕ ਲੂਈਕ, ਥੰਮ ਥੁੰਮ ਚੱਕ ਦਿਆ ਕਰੋ ਬਾਬਿਓ। ਚਲੋ ਠੀਕ ਆ, ਲਵ you ਆ ਜੱਟੋ।